ਹਾਂਜੀ ਕਿਸਾਨ ਭਰਾਵੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤੇ ਐਤਕੀ ਆਪਣੀ ਮੱਕੀ 'ਚ ਕੱਖ ਬਹੁਤ ਜ਼ਿਆਦਾ ਹੋ ਗਏ ਸੀ, ਵੈਸੇ ਸਾਰਿਆਂ ਦੀ ਮੱਕੀ 'ਚ ਹੀ ਹੋਇਆ ਐਤਕੀ ਕੱਖ ਜ਼ਿਆਦਾ। ਤੇ ਪਹਿਲਾਂ ਕਈਆਂ ਨੇ ਤਾਂ ਪਹਿਲਾਂ ਕਰਤੀ ਸਪਰੇਅ ਤੇ ਆਪਾਂ ਘੌਲ ਕਰ ਗਏ ਸੀ ਐਤਕੀ, ਕਿਉਂ ਲੇਟ ਬੀਜੀ ਗਈ ਸੀ ਮੱਕੀ। ਤੇ ਹੁਣ ਬਾਅਦ 'ਚ ਕੱਖਾਂ ਨੇ ਘੇਰ ਲਈ ਸੀ ਜ਼ਿਆਦਾ, ਖਾਲੀਆਂ 'ਚ ਬਹੁਤ ਜ਼ਿਆਦਾ ਕੱਖ ਹੋ ਗਏ ਸੀ, ਪਾਣੀ ਨਹੀਂ ਤੁਰਦਾ ਸੀ ਖਾਲੀਆਂ 'ਚ। ਤੇ ਆਪਾਂ ਕਰੀਏ ਸਪਰੇਅ ਤੇ ਪੈਸੇ ਲਾਇਆਂ ਨੇ ਸਵਾਦ ਲਿਆ ਤਾ। ਆਹ ਦੇਖੋ, ਆਹ ਪਿਆ ਮਚਾਇਆ ਜਮਾ ਕੱਖ, ਜਿਹੜੀ ਮਰਜ਼ੀ ਖਾਲੀ 'ਚ ਦੇਖੋ, ਪੈਸੇ ਲਾਇਆਂ ਦਾ ਪੂਰਾ ਸਵਾਦ ਆਇਆ। ਸਪਰੇਅ ਤਾਂ ਮਹਿੰਗੀ ਆਈ ਸੀ ਥੋੜ੍ਹੀ ਜੀ। ਤੇ ਆਹ ਦੇਖੋ, ਆਹ ਸਾਰਾ ਕੱਖ ਮਚਾਤਾ ਉਹਨੇ, ਨਹੀਂ ਤਾਂ ਇਹੀ ਕੱਖ ਨੇ ਮੱਕੀ ਨੂੰ ਦੱਬ ਲੈਣਾ ਸੀ। ਤੇ ਜਿਹੜੀ ਆਪਾਂ ਰੇਹ ਸਪਰੇਅ ਹੋਰ ਕਰਨੀ ਸੀ, ਤਾਕਤ ਵਾਲੀ ਕੋਈ ਸਪਰੇਅ ਕਰਨੀ ਸੀ ਜਾਂ ਰੇਹ ਪਾਉਣੀ ਸੀ ਨਾ, ਸਾਰਾ ਉਹਦਾ ਅਸਰ ਇਹਨੇ ਖਿੱਚ ਲੈਣਾ ਸੀਗਾ ਤੇ ਮੱਕੀ ਦੇ ਜਿਹੜੇ ਮੱਕੀ ਦੇ ਝਾੜ ਤੇ ਬਹੁਤ ਫਰਕ ਪੈਣਾ ਸੀਗਾ ਆਪਣੀ ਤੇ। ਜੇ ਕਿੱਥੇ ਦੋ ਸੌ ਕੁਆਂਟਲ ਨਿਕਲੀ ਸੀ, ਉੱਥੇ ਡੇਢ ਸੌ ਕੁਆਂਟਲ ਹੀ ਰਹਿ ਜਾਣੀ ਸੀ ਇਹ ਕਿੱਲੇ ਦੀ। ਆਹ ਦੇਖੋ, ਸਾਰੀਆਂ ਖਾਲੀਆਂ 'ਚ ਮਚਾਇਆ ਪਿਆ ਬਿਲਕੁਲ ਕੱਖ। ਤੇ ਵੀਡੀਓ ਨਾਲ ਬਣੇ ਰਹੋ, ਅੱਗੇ ਤੁਹਾਨੂੰ ਮੈਂ ਦਿਖਾਊਂਗਾ ਵੀ ਕਿਹੜੀ ਸਪਰੇਅ ਕਰੀ ਆ ਤੇ ਕਰਨ ਦਾ ਤਰੀਕਾ ਵੀ, ਵੀ ਕਿੰਨੀ ਡੋਜ਼ ਪਾਈ ਸੀ ਉਹਦੀ। ਦੇਖੋ ਜੀ, ਆਹ ਦੇਖੋ, ਮੱਕੀ ਹੁਣ ਚੱਕਣ ਲੱਗਿਆ, ਪਹਿਲਾਂ ਜਮਾਂ ਦਬ ਜੇ ਗਈ ਸੀਗੀ ਇਹਦੇ ਕਰਕੇ। ਰੇਹ ਵੀ ਇਹਨੂੰ ਘੱਟ ਅਸਰ ਕਰਦੀ, ਸਾਰੀ ਰੇਹ ਕੱਖਾਂ ਨੂੰ ਅਸਰ ਕਰ ਜਾਂਦੀ ਸੀ। ਆਹ ਦੇਖੋ, ਬਿਲਕੁਲ ਮਚਾਇਆ ਪਿਆ, ਧੁੱਪ ਕਰਕੇ ਥੋੜ੍ਹਾ ਜਿਹਾ ਘੱਟ ਦਿਖਦੇ ਹੋਣੇ ਆ। ਅੱਗੇ ਤੁਹਾਨੂੰ ਮੈਂ ਦਿਖਾਉਣਾ ਜੀ ਆਪਣੀ ਸਪਰੇਅ, ਕਿਹੜੀ ਸਪਰੇਅ ਕਰੀ ਸੀ ਇਹਦੇ ਉੱਤੇ ਤੇ ਕਿੰਨੀ ਡੋਜ਼ ਪਾਉਣੀ ਆ ਉਹਦੀ ਤੇ ਕਰਨ ਦਾ ਤਰੀਕਾ ਵੀ ਦੱਸਾਂਗੇ। ਬਣੇ ਰਹੋ ਜੀ ਵੀਡੀਓ ਨਾਲ। ਆਹ ਦੇਖੋ ਜੀ, ਆਹ ਸਪਰੇਅ ਆ, ਇਹ ਦਾ ਟੈਗ ਕਲੀਨ ਐਕਸਟਰਾ ਦੇ ਨਾਮ ਤੇ ਆਉਂਦੀ ਆ। ਆਹ ਦੋ ਇਹਦੇ ਵਿੱਚ ਟੈਕਨੀਕਲ ਹੁੰਦੇ ਆ, ਨਾ ਤੁਸੀਂ ਆਪ ਹੀ ਪੜ੍ਹ ਲਓ, ਮੈਨੂੰ ਘੱਟ ਪੜ੍ਹਨਾ ਆਉਂਦਾ ਇਹਦਾ, ਸਕਰੀਨਸ਼ਾਟ ਲੈ ਲਓ। ਇਹ ਸਿਲੈਕਟਿਵ ਹਰਬੀਸਾਈਡ ਆ, ਮੰਨ ਕੇ ਚੱਲੋ ਵੀ ਇਹ ਕੁਝ ਜਿਹੜੇ ਮੋਟੇ ਟਾਂਡੇ ਵਾਲੀਆਂ ਫਸਲਾਂ ਉਹਨਾਂ ਦੇ ਉੱਤੇ ਹੁੰਦੀ ਹੈ, ਜਿਵੇਂ ਗੰਨਾ ਹੋ ਗਿਆ, ਮੱਕੀ ਹੋ ਗਈ, ਹੋਰ ਇੱਕ ਦੋ ਭਾਂਤ ਦੀਆਂ ਫਸਲਾਂ ਗੀਆਂ। ਤੇ ਇਹ ਲਗਭਗ ਪੰਦਰਾਂ ਸੌ ਦੇ ਕਰੀਬ ਆਇਆ ਸੀਗਾ, ਇੱਕ ਪੁਆਇੰਟ ਚਾਰ ਲੀਟਰ ਆ ਇਹ। ਆਹ ਦੇਖੋ, ਇਹ 'ਤੇ ਅਠਾਈ ਸੌ ਛਿਆਸੀ ਰੁਪਏ ਰੇਟ ਲਿਖਿਆ ਹੋਇਆ, ਪੰਦਰਾਂ ਸੌ ਦਾ ਦਿੱਤਾ ਸੀ ਆਪਾਂ ਨੂੰ ਇਹ। ਕਈ ਬਾਕੀ ਅਲੱਗ-ਅਲੱਗ ਦੁਕਾਨਾਂ 'ਤੇ ਅਲੱਗ-ਅਲੱਗ ਹਿਸਾਬ ਨਾਲ ਰੇਟ ਹੁੰਦਾ, ਹੋ ਸਕਦਾ ਇਹ ਤੋਂ ਘੱਟ ਮਿਲ ਜੇ, ਹੋ ਸਕਦਾ ਸੌ ਪੰਜਾਹ ਵੱਧ ਮਿਲੇ, ਹੈ ਨਾ। ਇੱਥੇ ਜੇ ਲਵੇ ਤਾਂ ਰੇਟ ਮਿਲੂਗਾ। ਟਰੋਪੀਕਲ ਐਗਰੋ ਵਾਲਿਆਂ ਦਾ ਇਹ। ਆਹ ਦੇਖੋ, ਦਾ ਕਲੀ ਟੈਗ ਕਲੀਨ ਐਕਸਟਰਾ ਦੇ ਨਾਂ 'ਤੇ ਆਉਂਦਾ ਇਹ। ਤੇ ਇਹ ਆਪਾਂ ਇੱਕ ਢੋਲੀ ਡੋਜ਼ ਪਾਈ ਸੀਗੀ, ਮੰਨ ਕੇ ਚੱਲੋ ਸੌ ਐਮ ਐਲ। ਇਹਦੇ ਉੱਪਰ ਢੱਕਣ ਜ਼ਿਆਦਾ ਹੁੰਦਾ ਪੰਜਾਹ ਐਮ ਐਲ ਦਾ, ਉੱਪਰ ਜਿਹੜਾ ਕੁੱਪੀ ਜਿਹੀ ਕਹਿੰਦੇ ਹੁੰਦੇ ਆਪਾਂ, ਪੰਜਾਹ ਐਮ ਐਲ ਦੀ ਆਉਂਦੀ ਹੁੰਦੀ ਆ, ਉਹ ਦੋ ਦੋ ਭਰ ਕੇ ਪਾਈਆਂ ਸੀਗੀਆਂ ਇੱਕ ਢੋਲੀ 'ਚ। ਸੌ ਐਮ ਐਲ ਡੋਜ਼ ਪਾਈ ਸੀਗੀ ਤੇ ਸੌ ਐਮ ਐਲ ਨੇ ਪੂਰਾ ਰਿਜ਼ਲਟ ਦਿੱਤਾ। ਤੇ ਪਰ ਇੱਕ ਸ਼ਰਤ ਹੁੰਦੀ ਹੈ ਇਹਦੇ ਵਿੱਚ ਵੀ ਜਿਹੜਾ ਖਾਲੀਆਂ 'ਚ ਨਾ ਪੂਰੇ ਗਿੱਲ ਹੋਣੀ ਚਾਹੀਦੀ ਹੈ, ਸਲਾਬ ਪੂਰੀ ਹੋਣੀ ਚਾਹੀਦੀ ਆ, ਜੇ ਇਹਦਾ ਸਹੀ ਦਾ ਫਿਰ ਸਪਰੇਅ ਦਾ ਅਸਰ ਲੈਣਾ। ਜਿਵੇਂ ਆਪਾਂ ਇੱਕ ਦਿਨ ਪਹਿਲਾਂ ਪਾਣੀ ਲਾ ਤਾ, ਦੂਜੇ ਦਿਨ ਪੂਰੀ ਗਿੱਲ ਹੋਣੀ ਚਾਹੀਦੀ ਹੈ ਖਾਲੀਆਂ 'ਚ, ਮੁੜ ਕੇ ਸਪਰੇਅ ਕਰਾਂਗੇ ਤੇ ਪੂਰਾ ਵਧੀਆ ਰਿਜ਼ਲਟ ਮਿਲਦਾ। ਜਿੱਥੇ ਜਿੱਥੇ ਸਾਡੇ ਇੱਕ ਦੋ ਖਾਲੀਆਂ ਵਿੱਚ ਨਹੀਂ ਗਿੱਲੀਆਂ ਸੀ, ਸੁੱਕੀਆਂ ਰਹੀਆਂ ਸੀ, ਉੱਥੇ ਰਿਜ਼ਲਟ ਮਤਲਬ ਇਹਦਾ ਘੱਟ ਦੇਖਣ ਨੂੰ ਮਿਲਿਆ, ਅਸਰ ਘੱਟ ਦੇਖਣ ਨੂੰ ਮਿਲਿਆ, ਕੱਖ ਉੱਥੇ ਘੱਟ ਮੱਚੇ ਹੈਗੇ। ਤੇ ਹਾਂਜੀ, ਆਪਣੀ ਜੇ ਤੁਹਾਨੂੰ ਵੀਡੀਓ ਚੰਗੀ ਲੱਗਦੀ ਹੈ ਤਾਂ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਧੰਨਵਾਦ ਜੀ ਸਾਰਿਆਂ ਦਾ।